ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ 25 ਤੋਂ 27 ਦਸੰਬਰ ਤੱਕ ਮਨਾਈ ਜਾਣ ਵਾਲੀ ਸ਼ਹੀਦੀ ਸਭਾ ਦੌਰਾਨ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਸੰਗਤ ਦੀ ਸੁਰੱਖਿਆ ਅਤੇ ਸਹੂਲਤ ਲਈ ਜ਼ਿਲ੍ਹਾ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਸ਼ਹੀਦੀ ਸਭਾ ਦੌਰਾਨ ਬਣਾਈਆਂ ਜਾਣ ਵਾਲੀਆਂ ਆਰਜ਼ੀ ਪਾਰਕਿੰਗ ਤੇ ਆਰਜ਼ੀ ਬੱਸ ਅੱਡਿਆਂ ਦਾ ਦੌਰਾ ਕਰਨ ਮੌਕੇ ਮਾਡਰਨ ਰਿਜ਼ੋਰਟ ਬੱਸੀ ਪਠਾਣਾ ਵਿਖੇ ਗੱਲਬਾਤ ਕਰਦਿਆਂ ਕੀਤਾ।
ਤੁਸੀਂ ਸਾਰੇ ਜਾਣਦੇ ਹੋ ਜੀ, ਫਤਿਹਗੜ੍ਹ ਸਾਹਿਬ ਵਿੱਚ 25, 26 ਤੇ 27 ਨੂੰ ਸ਼ਹੀਦੀ ਸਭਾ ਦਾ ਇੱਥੇ ਮਨਾਇਆ ਜਾ ਰਿਹਾ ਹੈਗਾ ਤੇ ਉਸ ਦੇ ਸਿਲਸਿਲੇ 'ਚ ਅੱਜ ਅਸੀਂ ਫੀਲਡ ਵਿਜ਼ਿਟ ਕਰਨ ਆਏ ਹਾਂ। ਯਾਨੀ ਕਿ ਜਿਹੜੀਆਂ ਸਾਡੀਆਂ ਪਾਰਕਿੰਗਸ ਨੇ ਤੇ ਜਿਹੜੀਆਂ ਸਾਡੀਆਂ ਡਾਇਵਰਜਨ ਪਲਾਨਸ ਨੇ, ਫਲੈਕਸ ਬੋਰਡ ਜਿਹੜੇ ਅਸੀਂ ਲਾਉਣੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦਾ ਫੀਲਡ ਤੇ ਮੌਕੇ ਤੇ ਆ ਕੇ ਜਾਇਜ਼ਾ ਲੈ ਰਹੇ ਹਾਂ। ਤੇ ਇੱਥੇ ਜਿਹੜਾ ਕੋਈ ਸਾਨੂੰ ਕਿਸੇ ਰਿਕੁਆਇਰਮੈਂਟ ਦੀ ਲੋੜ ਹੈ, ਉਹ ਅਸੀਂ ਅਸੈਸ ਕਰ ਰਹੇ ਹਾਂ ਉਸ ਚੀਜ਼ ਨੂੰ। ਤੇ ਇਦਾਂ ਹੀ ਸਾਰੀ ਜਿਹੜੀ ਸਾਡੀ ਫੋਰਸ ਲੱਗੀ ਹੋਈ ਹੈ, ਉਹਦੀ ਬਰੀਫਿੰਗ ਹੋ ਰਹੀ ਹੈ ਤੇ ਉਹਨਾਂ ਨੂੰ ਮੌਕੇ ਤੇ ਪੂਰੀ ਗੱਲ ਸਮਝਾਈ ਜਾ ਰਹੀ ਹੈ ਤੇ ਉਹਨਾਂ ਤੋਂ ਇਹਦਾ ਫੀਡਬੈਕ ਤੇ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੈ, ਉਹ ਵੀ ਪੁੱਛਿਆ ਜਾ ਰਿਹਾ ਹੈ।
ਮੈਮ, ਇੱਕ ਆਟੋ ਦੀ ਗੱਲ ਕੀਤੀ ਸੀ, ਜਿਹੜੇ ਲੋਕਲ ਆਟੋ ਨੇ, ਉਹ ਵੀ ਕੀ ਇਸ ਵਾਰ ਗੁਰਦੁਆਰੇ ਤੱਕ ਐਂਟਰ ਕਰਨਗੇ?
ਗੁਰਦੁਆਰਾ ਸਾਹਿਬ ਤੱਕ ਨਹੀਂ ਐਂਟਰੀ ਹੋਏਗੀ ਜੀ ਉਹਨਾਂ ਦੀ, ਪਰ ਉਹਨਾਂ ਨੂੰ ਸ਼ਟਲ ਦੇ ਵਿੱਚ, ਜਿਹੜਾ ਸ਼ਟਲ ਸਰਵਿਸ ਅਸੀਂ ਪ੍ਰੋਵਾਈਡ ਕਰ ਰਹੇ, ਜਿਹੜਾ ਸ਼ਟਲ ਦਾ ਰੂਟ ਹੈ, ਉਹਦੇ ਵਿੱਚ ਉਹਨਾਂ ਨੂੰ ਅਲਾਉ ਕੀਤਾ ਜਾਏਗਾ।
ਤੇ ਕੋਈ ਨੰਬਰ ਵੀ ਜਾਰੀ ਕੀਤਾ ਪੁਲਿਸ ਹੈਲਪਲਾਈਨ ਸੰਗਤ ਵਾਸਤੇ, ਕਿਸੇ ਨੂੰ ਕੋਈ ਦਿੱਕਤ?
ਹਰ ਸਾਲ ਜਾਰੀ ਹੁੰਦਾ ਜੀ, ਪੁਲਿਸ ਹੈਲਪਲਾਈਨ ਦਾ ਨੰਬਰ ਹੈ, ਪ੍ਰਸ਼ਾਸਨ ਦਾ ਨੰਬਰ ਹੈ, ਹੈਲਪਲਾਈਨ ਦਾ ਨੰਬਰ ਹੈ। ਪਰ ਅਸੀਂ ਪਿਛਲੇ ਸਾਲਾਂ 'ਚ ਇਹ ਦੇਖਿਆ ਹੈ ਕਿ ਉਸ ਵੇਲੇ ਮੋਬਾਈਲ ਨੈਟਵਰਕ ਜਿਹੜਾ ਹੈ ਉਹ ਵੀਕ ਹੋ ਜਾਂਦਾ ਹੈ। ਇਸ ਪ੍ਰੋਬਲਮ ਦਾ ਸੋਲੂਸ਼ਨ ਦੇ ਲਈ ਅਸੀਂ ਜਿਹੜਾ ਹੈਗਾ ਸਹਾਇਤਾ ਕੇਂਦਰ, 6 ਸਹਾਇਤਾ ਕੇਂਦਰ ਐਸਟੈਬਲਿਸ਼ ਕੀਤੇ ਨੇ, ਜਿਹੜੇ ਕਿ ਪੁਲਿਸ ਦੇ ਜਿਹੜਾ ਸਾਡਾ ਵਾਇਰਲੈਸ ਸਿਸਟਮ ਹੁੰਦਾ, ਉਹਦੇ ਨਾਲ ਕਨੈਕਟਡ ਹੋਣਗੇ। ਇਸ ਲਈ ਜੇ ਮੌਕੇ ਤੇ ਕਿਸੇ ਨੂੰ ਲੋੜ ਹੈਗੀ ਹੈ ਤਾਂ ਪੁਲਿਸ ਦੇ ਵੱਖ-ਵੱਖ ਜਿਹੜੇ ਇੱਕ ਪੁਲਿਸ ਚੌਂਕੀ ਦੀ ਤਰ੍ਹਾਂ ਕੰਮ ਕਰਨਗੇ, ਪੁਲਿਸ ਆਊਟਪੋਸਟ ਦੀ ਤਰ੍ਹਾਂ ਕੰਮ ਕਰਨਗੇ, ਪੁਆਇੰਟ ਬਣਾਏ ਗਏ ਨੇ। ਉੱਥੇ ਲੋਕਾਂ ਨੂੰ ਜੇ ਕੋਈ ਲੋਸਟ ਐਂਡ ਫਾਊਂਡ ਦਾ ਕੋਈ ਕੇਸ ਹੈ ਜਾਂ ਕੋਈ ਬੱਚਾ ਮਿਸਪਲੇਸਡ ਹੈ, ਉੱਥੇ ਅਸੀਂ ਹਾਈ ਸਪੀਡ ਇੰਟਰਨੈਟ ਪ੍ਰੋਵਾਈਡ ਕਰ ਰਹੇ ਹਾਂ ਤੇ ਆਪਣੇ ਪਰਿਵਾਰ ਦੇ ਨਾਲ ਉਹ ਤਾਲਮੇਲ ਉੱਥੇ ਆ ਕੇ ਕਰ ਸਕਦੇ ਹੈ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।